ਅੱਜ ਵੀਰ ਜੀ ਆਪਾਂ ਡੀ ਐਸ ਆਰ ਕਰ ਰਹੇ ਹਾਂ, ਝੋਨੇ ਸਿੱਧੀ ਬਿਜਾਈ ਦੇ। ਸ਼ਾਮ ਦੇ ਸੱਤ ਵਜੇ ਹੋਏ ਨੇ, ਕਿਉਂਕਿ ਆਹ ਟਾਈਮ ਜਿਹੜਾ ਹੁੰਦਾ ਹੈ ਨਰਮਾਈ ਦਾ ਹੁੰਦਾ, ਇਸ ਕਰਕੇ ਜਿਹੜਾ ਬੀਜਣ ਤੋਂ ਬਾਅਦ ਸੁਹਾਗਾ ਮਾਰਦੇ ਤੇ ਨਾ ਸੈੱਲ ਜਿਹੜੀ ਗਿੱਲ ਆ ਉਹ ਬਣੀ ਰਹਿੰਦੀ ਹੈ ਤੇ ਜਰਮੀਨੇਸ਼ਨ ਵਧੀਆ ਹੋਊਗਾ। ਥੋੜ੍ਹੀ ਜਿਹੜੀ ਗਿੱਲ ਇਹਦੀ ਪੂਰੀ ਬਣੀ ਰਹਿਣੀ ਹੈ, ਤਾਂ ਕਿ ਇਹਦੇ ਵਿੱਚ ਜਿਹੜਾ ਕੋਈ ਵੀ ਬੀਜ ਰਹਿ ਜਾਂਦਾ, ਬੀਜ ਸਾਰਾ ਪ੍ਰੋਪਰ ਜੰਮੂਗਾ। ਵੀਰ ਜੀ, ਅੱਜ ਅਸੀਂ ਝੋਨੇ ਦੀ ਸਿੱਧੀ ਬਿਜਾਈ ਕਰ ਰਹੇ ਹਾਂ। ਸੱਤ ਸਾਢੇ ਸੱਤ ਦਾ ਟਾਈਮ ਹੋਊਗਾ। ਉਹ ਸ਼ਾਮ ਟਾਈਮ ਜਿਹੜੇ ਕਰਦੇ ਆ ਤੇ ਇਹਦੇ 'ਚ ਨਮੀ ਜਿਹੜੀ ਬਣੀ ਰਹਿੰਦੀ ਹੈ, ਜਿਹੜਾ ਜਰਮੀਨੇਸ਼ਨ ਬਹੁਤ ਵਧੀਆ ਹੁੰਦਾ।
ਫੜੋ, ਆ ਜਾਓ। ਹਾਂ। ਅਰੇ ਆ ਵੀ।
ਉਹ ਵੀਰ ਹੋਣੀ ਦੇਖਦੇ ਨੇ, ਦਿੰਦੇ ਨੇ ਵੀਰ, ਐਨ ਵਧੀਆ ਬੀਜਿਆ ਹੋਇਆ।
ਹਾਂ, ਨਹੀਂ, ਬਹੁਤ ਵਧੀਆ ਬੀਜਾ।
ਹਾਂ ਹਾਂ, ਡੂੰਘਾ ਨਹੀਂ ਹੈਗਾ।
ਉਹ ਠੀਕ ਆ।
ਹੂੰ ਹੂੰ।
ਦਾਣਾ ਵੀ ਐ ਪੂਰਾ ਮਤਲਬ ਸਹੀ ਪੈ ਰਿਹਾ ਨਾ, ਉਹ ਨਹੀਂ ਹੈਗੀ।
ਹਾਂ, ਹੁਣ ਸ਼ਾਮ ਨੂੰ ਬੀਜਣ ਦੀ ਇਹ ਟੈਨਸ਼ਨ ਨਹੀਂ ਹੈਗੀ ਵੀ ਧੁੱਪਾਂ ਚੜ ਗਈ।
ਹਾਂ ਹਾਂ, ਹੁਣ ਰਾਤ ਨੂੰ ਸਲਾਬਾ ਰਹਿ ਜਾਣਾ, ਸਵੇਰੇ ਮ, ਪਾਂਟ ਵੱਜ।
ਹਾਂ, ਸਵੇਰੇ ਸੁਹਾਗਾ ਵੱਜੂਗਾ ਇਹਦੇ ਤੇ।
ਦਾਣੇ ਫੁੱਲ ਜਾਣਾ।
ਹਾਂ।
ਭਿਉਂ ਕੇ ਬੀਜਿਆ ਉਹ ਬੱਲੇ।
ਕਿੰਨਾ ਵੀ ਪਾਉਂਦੇ ਹੋ? ਦਸ ਹੈ ਦਸ।
ਦਸ ਕਿਲੋ।
ਬੀਜ ਰਹੇ ਹੋ ਮੈਂ, ਜੀਰੀ ਉੱਨੀ ਪਚਾਸੀ।
ਉੱਨੀ
ਮੈਂ ਤੈਨੂੰ ਕਹਿੰਦਾ ਨਹੀਂ, ਮੈਂ ਉੱਨੀ ਪਚਾਸੀ।
ਪੰਦਰਾਂ ਸੌ ਨੌ ਦੀ ਹੋਇਆ।
ਮੈਂ ਕਿਹਾ ਉਹ ਉਹਦੇ ਉੱਤੇ ਮੈਂ ਦਵਾਈ ਹੋ ਜਾਂਦੀ ਆ।
ਹਾਂ।
ਦੇਖਦੇ ਅਸੀਂ ਵੀ ਆ ਬਸ ਆ ਦੋ ਚਾਰ ਦਿਨ।
ਮੈਂ ਤਾਂ ਕਿਹਾ ਇਹਨੂੰ, ਮੈਂ ਕਿਹਾ ਮੇਰੇ ਕੋਲ ਤਾਂ ਮੈਂ ਕਣਕ ਵਾਲਾ ਹੈ ਨਹੀਂ, ਮੈਂ ਤੁਸੀਂ ਬੀਜ ਲਓ ਇਹ।
ਲਾਈਟ ਜਲ ਜਗੇ।
ਹਾਂ, ਆ ਕਰ ਲੱਗੇ।
ਮੈਂ ਕਿਹਾ ਮੈਂ ਪੋਲਟਰੀ ਫਾਰਮ ਵਾਲਾ ਪਰਲਾ ਸਵਾ ਕਿੱਲਾ ਬੀਜ ਲੈ, ਜੇ ਤਿੰਨ ਨਹੀਂ ਬੀਜਣੇ।
ਲਿਆਵਾਂਗੇ ਅਸੀਂ ਬਾਜਿਆ।
ਅੱਬਲਾ ਦਾ ਇੰਨੀ ਮਿਹਨਤ ਆਉਂਦੀ ਨਹੀਂ ਬੰਦੇ ਵੀ। ਤੂੰ ਪਹਿਲਾਂ ਚਾਰ ਹਜ਼ਾਰ ਰੁਪਏ ਦਾ ਬਈਆਂ ਵਾਲਾ ਹੀ ਜਾਂਦਾ ਲਵਾਈ ਦਾ।
ਹਾਂ ਹਾਂ।
ਇਹ ਕੱਦੂ ਨਹੀਂ, ਚੱਲ ਉਹ ਗੱਲ ਕਰਨਾ, ਫੇਰ ਕੱਦੂ ਦਾ।
ਫੇਰ ਬੱਟਾਂ ਲਵਾਈਆਂ।
ਦਾ ਤਾਂ ਤੂੰ ਲੇਬਰ ਲਾ ਦੇ, ਉਨੀ ਲੱਗਣੀ ਹੋਣੀ।
ਫੇਰ ਬੱਟਾਂ ਲਵਾਈਆਂ ਦਾ।
ਹਾਂ, ਉਹੀ ਕਹਿੰਦਾ ਮੈਂ ਵੀ ਸਾਰੀ ਉਹ ਗਿਣਦੇ ਪੰਜ ਸੌ ਰੁਪਇਆ ਹੋਊ ਐਤਕੀ, ਅੱਗੇ ਚਾਰ ਸੌ ਦੀ।
ਹਾਂ, ਐਤਕੀ ਹੋਊ ਪੰਜ ਸੌ, ਹਾਂ।
ਠੀਕ ਹੈ, ਇਹ ਤਾਂ ਹੁਣ ਜੇ ਮੱਕੀ ਵਾਲਾ ਹੁੰਦਾ, ਮੈਂ ਵੀ ਬੀਜਾਂ, ਮੈਂ ਪਰ ਇਹਨੂੰ ਕਹਿੰਦਾ ਸੀ ਚਾਚੇ ਨੂੰ।
ਮੱਕੀ ਇਹ ਜੇ ਥੱਲਿਓਂ ਆਪਣੀ ਵੱਢੀ ਹੋਈ ਆ ਨਾ, ਜਿਵੇਂ ਆਪਾਂ ਅਚਾਰ ਵੇਚ ਦਿੰਨੇ ਆ, ਫੇਰ ਬੀਜੀ ਜਾਂਦੀ ਆ।
ਆ ਫੇਰ ਬੀਜੀ ਜਾਊ।
ਹਾਂ, ਜੇ ਆਪਾਂ ਪੱਕੀ ਮੱਕੀ ਬੀਜਣੀ ਆ ਫੇਰ ਨਹੀਂ। ਹਾਂ, ਫੇਰ ਲੇਟ ਹੋ ਜਾਂਦਾ। ਹਾਂ, ਫੇਰ ਲੇਟ ਹੋ ਜਾਂਦਾ। ਹਾਂ ਹਾਂ।
हाँ छोटू, रात में मजा आता है ना बनाने में, गर्मी नहीं लगती, धुप्पा नहीं लगती है। हाँ देख। ਵੀਰ ਖੜਾ ਸਾਈਡ ਤੇ।
ਰਾਤ ਨੂੰ ਆਇਆ ਔਖਾ ਦਿੰਦਾ ਨਹੀਂ ਪਿੱਛੇ ਗੱਡੀ ਨਾ।
ਤੂੰ ਆਇਆ ਜੇ ਮਸ਼ੀਨ ਵਧੀਆ ਸਹੀ ਚੱਲਦੀ ਆ, ਇਹ ਲੋੜ ਹੀ ਨਹੀਂ ਹੈਗੀ ਮਸ਼ੀਨ। ਕਿਹੜਾ ਇਹ ਚ ਕੋਈ ਫਾਇਦਾ ਤਾਂ ਹੈ ਨਹੀਂ ਇੰਨਾ।
ਇਹ ਤਾਂ ਗਿੱਲਾ ਮੈਂ ਕਦੀ।
ਲਓ ਜੀ, ਦੇਖੋ ਆਪਣੇ ਕਿੰਨੇ ਟਮਾਟਰ ਹੋ ਗਏ ਆ। ਹੁਣ ਆਪਾਂ ਇਹਨਾਂ ਨੂੰ ਧੋ ਕੇ ਲਿਫਾਫਿਆਂ 'ਚ ਪੈਕ ਕਰ ਦਾਂਗੇ ਤੇ ਵੰਡ ਦਾਂਗੇ। ਜਿਹੜੇ ਥੋੜੇ ਬਹੁਤੇ ਆਪਾਂ ਰੱਖਣੇ ਆ, ਉਹ ਰੱਖ ਲਾਂਗੇ, ਬਾਕੀ ਆਪਾਂ ਸਾਰੇ ਵੰਡ ਦਿੰਨੇ ਆ।